ਨਵੀਨ ਜੀ, ਅਲੱਗ ਜਿਹੀ ਮੁਸਕਰਾਹਟ ਅੱਜ ਚਿਹਰੇ ਤੇ, ਕੀ ਗੱਲ ਹੈ?
<laughs> ਮੁਸਕਰਾਹਟ ਗਿਆਰਾਂ ਸਾਲ ਬਾਅਦ ਇਹ ਵਾਲੀ ਮੁਸਕਰਾਹਟ ਚਿਹਰੇ ਤੇ।
ਜੀ।
ਪੰਜਾਬ ਦੀ ਟੀਮ ਸਾਡੀ ਜੀ ਕੁਆਲੀਫਾਈ ਕਰ ਗਈ ਹੈ ਆਈ ਪੀ ਐਲ ਦੇ ਵਿੱਚ, ਤੇ ਮਤਲਬ ਲੰਬਾ ਸਮਾਂ ਇੰਤਜ਼ਾਰ ਕਰਨਾ ਪਿਆ।
ਜੀ ਜੀ, ਫੇਰ ਤਾਂ ਬਣਦਾ ਹੀ ਆ। ਜੀ।
ਔਰ ਇਹ ਮੁਸਕਰਾਹਟ ਅੱਜ ਮੇਰੇ ਨਹੀਂ, ਹਰੇਕ ਪੰਜਾਬੀ ਦੇ ਜ਼ੁਬਾਨ ਤੇ ਹੈ, ਦਿਲ ਤੇ ਹੈ, ਚਿਹਰੇ ਤੇ ਹੈ, ਔਰ ਜਿਹੜਾ ਵੀ ਪੰਜਾਬੀ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠਾ ਅੱਜ ਉਹ ਬਹੁਤ ਖੁਸ਼ ਹੈ, ਕਿਉਂਕਿ ਸਾਡੀ ਟੀਮ ਬਹੁਤ ਵਧੀਆ ਪ੍ਰਦਰਸ਼ਨ ਕਰ ਰਹੀ ਹੈ।
ਹਰੇਕ ਪੰਜਾਬੀ ਦੇ ਜੀ, ਚਿਹਰੇ ਤੇ ਆ, ਕੋਨੇ 'ਚ ਹੈ। ਜੀ ਜੀ।
ਵੈਸੇ ਤਾਂ ਜਿਹੜੇ ਦਰਸ਼ਕ ਇਸ ਟਾਈਮ ਸਾਨੂੰ ਦੇਖ ਰਹੇ ਨੇ, ਇਹ ਸਪੋਰਟਸ ਦਾ ਪ੍ਰੋਗਰਾਮ ਨਹੀਂ ਹੈ, ਪ੍ਰੋਗਰਾਮ ਤਾਂ ਗੱਲਾਂ ਗੱਲਾਂ ਵਿੱਚ, ਹਾਂ ਪੰਜਾਬੀ ਆ ਗਏ ਓਏ, ਤੇ ਪੰਜਾਬੀ ਆਏ ਬਹੁਤ ਔਖੇ ਆ, ਮਤਲਬ ਕਾਫੀ ਸਾਲਾਂ ਦੇ ਤੋਂ।
<laughs> ਪਰ ਮੁੱਦਾ ਸਾਡੇ ਨਾਲ ਰਿਲੇਟ ਆ, ਕਹਿੰਦੇ ਨਾ ਪੰਜਾਬੀ ਆ ਗਏ ਓਏ, ਪੰਜਾਬੀ ਆ ਗਏ ਓਏ। ਹਾਂਜੀ, ਕਾਫੀ ਸਾਲਾਂ ਦੀ ਮਿਹਨਤ ਤੋਂ ਬਾਅਦ, ਮੁਸ਼ੱਕਤ ਤੋਂ ਬਾਅਦ
ਇਸ ਕਰਕੇ ਪ੍ਰੋਗਰਾਮ ਗੱਲਾਂ ਗੱਲਾਂ ਦੇ ਵਿੱਚ ਗੱਲ ਅੱਜ ਕ੍ਰਿਕਟ ਦੀ ਘੱਟ, ਪੰਜਾਬ ਦੀ ਜ਼ਿਆਦਾ ਹੋਏਗੀ, Punjab Kings ਦੀ ਜ਼ਿਆਦਾ ਹੋਏਗੀ ਔਰ ਉਸ ਟੀਮ ਦੇ ਸੰਘਰਸ਼ ਦੀ ਹੋਏਗੀ।
ਪੰਜਾਬ ਦੀ ਜ਼ਿਆਦਾ ਹੋਏਗੀ, ਜ਼ਿਆਦਾ ਹੋਏਗੀ। ਜੀ।